15-16 ਸਾਲਾਂ ਦਾ ਪ੍ਰਦੀਪ, ਜਿਹੜਾ ਪੜ੍ਹਾਈ ਵਿੱਚ ਕਾਫੀ ਜ਼ਿਆਦਾ ਹੁਸ਼ਿਆਰ ਸੀ, ਉਹਨੇ ਕਈ ਇਨਾਮ ਵੀ ਪ੍ਰਾਪਤ ਕੀਤੇ ਸੀ। ਉਹਦੀ ਮਿਹਨਤ ਤੇ ਲਗਨ ਨੂੰ ਦੇਖਦੇ ਹੋਏ ਜਿਹੜੇ ਟੀਚਰ ਸੀ, ਅਧਿਆਪਕ ਸੀ, ਉਹਨੂੰ ਬਹੁਤ ਪਿਆਰ ਕਰਦੇ ਸੀ। ਪਰ ਅਚਾਨਕ ਪ੍ਰਦੀਪ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਬਦਲਾਅ ਆਉਂਦਾ ਹੈ। ਉਹਦੇ ਪਿਤਾ ਦੀ ਮੌਤ ਹੋ ਜਾਂਦੀ ਆ, ਜਿਹਦੇ ਕਰਕੇ ਪ੍ਰਦੀਪ ਨੂੰ ਆਪਣੀ ਪੜ੍ਹਾਈ ਦੇ ਨਾਲ-ਨਾਲ ਕੁਝ ਕੰਮ ਵੀ ਕਰਨਾ ਪੈਂਦਾ, ਘਰ ਦੀ ਜ਼ਿੰਮੇਵਾਰੀ ਵੀ ਚੁੱਕਣੀ ਪੈਂਦੀ ਆ। ਪ੍ਰਦੀਪ ਹੁਣ ਹਰ ਰੋਜ਼ ਸਕੂਲ ਤੋਂ ਬਾਅਦ ਦੇਰ ਰਾਤ ਤੱਕ ਕੰਮ ਕਰਦਾ ਤਾਂ ਕਿ ਉਹ ਘਰ ਵਿੱਚ ਕੁਝ ਕਮਾ ਕੇ ਦੇ ਸਕੇ, ਜਿਹਦੇ ਨਾਲ ਉਹਦੀ ਪੜ੍ਹਾਈ ਵੀ ਚੱਲੇ ਤੇ ਘਰ ਦਾ ਖਰਚਾ ਵੀ ਚੱਲੇ। ਅਚਾਨਕ ਪਈ ਜ਼ਿੰਮੇਵਾਰੀ ਕਾਰਨ ਪ੍ਰਦੀਪ ਨੂੰ ਦੋ ਕੰਮ ਮੈਨੇਜ ਕਰਨੇ ਕਾਫੀ ਜ਼ਿਆਦਾ ਔਖੇ ਹੋ ਜਾਂਦੇ ਆ। ਉਹ ਸੰਤੁਲਨ ਕਾਇਮ ਨਹੀਂ ਕਰ ਪਾਉਂਦਾ ਆਪਣੇ ਕੰਮ ਦੇ ਵਿੱਚ ਤੇ ਪੜ੍ਹਾਈ ਦੇ ਵਿੱਚ, ਜਿਹਦੇ ਕਰਕੇ ਨਤੀਜਾ ਇਹ ਨਿਕਲਦਾ ਕਿ ਜਦੋਂ ਉਹਦੇ ਪੇਪਰ ਹੁੰਦੇ ਆ ਤਾਂ ਉਹ ਪੜ੍ਹਾਈ ਤੇ ਪੂਰਾ ਧਿਆਨ ਨਹੀਂ ਦੇ ਪਾਉਂਦਾ ਤੇ ਉਹ ਜਦੋਂ ਰਿਜ਼ਲਟ ਆਉਂਦਾ, ਉਹਦੀ ਪੇਪਰਾਂ ਦੇ ਵਿੱਚੋਂ ਰੀਪੇਅਰ ਆ ਜਾਂਦੀ ਆ। ਪ੍ਰਦੀਪ ਦਾ ਇਹ ਹਾਲ ਹੋਣ ਤੇ ਲੋਕ ਉਹਨੂੰ ਛੇੜਦੇ, ਰਾਹ ਜਾਂਦੇ ਦਾ ਮਜ਼ਾਕ ਉਡਾਉਂਦੇ, ਉਹਨੂੰ ਤਾਅਨੇ-ਮਿਹਣੇ ਦਿੰਦੇ, ਜਿਹਦੇ ਕਰਕੇ ਪ੍ਰਦੀਪ ਕਾਫੀ ਜ਼ਿਆਦਾ ਪਰੇਸ਼ਾਨ ਰਹਿਣ ਲੱਗਿਆ। ਕਿਉਂਕਿ ਸਾਡੇ ਵੱਡੀ ਗਿਣਤੀ ਲੋਕਾਂ ਦੀ ਇਹੀ ਫਿਤਰਤ ਆ ਕਿ ਚੜ੍ਹਦੇ ਸੂਰਜ ਨੂੰ ਤਾਂ ਉਹ ਸਲਾਮਾਂ ਕਰਦੇ ਨੇ, ਪਰ ਡੁੱਬਦੇ ਨੂੰ ਕੋਈ ਨਹੀਂ ਪੁੱਛਦਾ। ਇਹੀ ਪ੍ਰਦੀਪ ਦੇ ਨਾਲ ਹੋਇਆ। ਪ੍ਰਦੀਪ ਦੀ ਇਹ ਹਾਲਤ ਦੇਖ ਕੇ, ਉਹਨੂੰ ਇੰਨਾ ਜ਼ਿਆਦਾ ਉਦਾਸ ਦੇਖ ਕੇ ਇੱਕ ਦਿਨ ਉਹਦਾ ਟੀਚਰ ਉਹਨੂੰ ਪੁੱਛਦਾ ਹੈ ਕਿ ਪ੍ਰਦੀਪ, ਕੀ ਗੱਲ, ਤੂੰ ਇੰਨਾ ਪਰੇਸ਼ਾਨ ਕਿਉਂ ਰਹਿਣਾ? ਤਾਂ ਪ੍ਰਦੀਪ ਨੇ ਸਾਰਾ ਦੁੱਖ ਆਪਣੇ ਗੁਰੂ ਨੂੰ ਦੱਸਿਆ, ਆਪਣੇ ਟੀਚਰ ਨੂੰ ਦੱਸਿਆ। ਇਹ ਸੁਣ ਕੇ ਟੀਚਰ ਨੇ ਕੋਈ ਟਾਈਮ ਸੋਚਿਆ, ਫਿਰ ਉਹਨਾਂ ਨੇ ਪ੍ਰਦੀਪ ਨੂੰ ਇੱਕ ਲੋਟਾ ਪਾਣੀ ਦਾ ਭਰ ਕੇ ਦਿੱਤਾ ਕਿ ਪ੍ਰਦੀਪ, ਜਦੋਂ ਵੀ ਤੂੰ ਘਰ ਜਾਣਾ ਤੇ ਆਉਣਾ ਏ ਨਾ, ਆਹ ਲੋਟਾ ਤੂੰ ਲੈ ਕੇ ਜਾਣਾ ਨਾਲ ਤੇ ਲੈ ਕੇ ਆਉਣਾ ਏ, ਪਰ ਇੱਕ ਗੱਲ ਦਾ ਖਿਆਲ ਰੱਖੀਂ, ਇਸ ਲੋਟੇ ਵਿੱਚੋਂ ਇੱਕ ਵੀ ਬੂੰਦ ਪਾਣੀ ਬਾਹਰ ਨਹੀਂ ਡੁੱਲਣਾ ਚਾਹੀਦਾ। ਤਾਂ ਪ੍ਰਦੀਪ ਨੇ ਆਪਣੇ ਗੁਰੂ ਦੀ ਗੱਲ ਮੰਨੀ। ਉਹ ਹਮੇਸ਼ਾ ਜਦੋਂ ਘਰ ਨੂੰ ਆਉਂਦਾ ਜਾਂਦਾ, ਰਾਸਤੇ ਦੇ ਵਿੱਚ ਉਹ ਪਾਣੀ ਦਾ ਲੋਟਾ ਲੈ ਕੇ ਜਾਂਦਾ। ਤਾਂ ਫਿਰ ਕੀ ਹੋਇਆ ਕਿ ਜਿਹੜਾ ਪਾਣੀ ਦਾ ਲੋਟਾ ਪ੍ਰਦੀਪ ਨੂੰ ਉਹਦੇ ਗੁਰੂ ਨੇ ਦਿੱਤਾ ਸੀ, ਪ੍ਰਦੀਪ ਦਾ ਸਾਰਾ ਧਿਆਨ ਉਹਦੇ ਤੇ ਹੁੰਦਾ ਕਿ ਇੱਕ ਵੀ ਬੂੰਦ ਇਹਦੇ ਵਿੱਚੋਂ ਮੈਂ ਪਾਣੀ ਨਹੀਂ ਡੁੱਲਣ ਦੇਣਾ। ਤਾਂ ਇਸ ਤਰੀਕੇ ਉਹਨੂੰ ਜਿਹੜੀਆਂ ਲੋਕ ਗੱਲਾਂ ਕਰਦੇ ਸੀ, ਉਹਦਾ ਹਾਸਾ ਮਜ਼ਾਕ ਉਡਾਉਂਦੇ ਸੀ, ਉਹਦੇ ਪਾਸੇ ਉਹਦਾ ਧਿਆਨ ਸਾਰਾ ਹਟ ਗਿਆ ਤੇ ਉਹਦਾ ਫੋਕਸ ਆਪਣੇ ਕੰਮ ਤੇ ਹੋ ਗਿਆ, ਆਪਣੇ ਪਾਣੀ ਦੇ ਲੋਟੇ ਤੇ ਹੋ ਗਿਆ। ਪੂਰਾ ਧਿਆਨ ਉਹਦਾ ਆਪਦੇ ਪਾਣੀ ਦੇ ਲੋਟੇ ਤੇ ਹੋ ਗਿਆ। ਇਸ ਤਰੀਕੇ ਆਪਣੀ ਗੁਰੂ ਦੀ ਸਿੱਖਿਆ ਦੇ ਨਾਲ ਪ੍ਰਦੀਪ ਨੇ ਫਿਰ ਆਪਣਾ ਪੂਰਾ ਧਿਆਨ ਆਪਣੇ ਕੰਮ ਤੇ ਤੇ ਪੜ੍ਹਾਈ ਤੇ ਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਫਿਰ ਉਹਨਾਂ ਦੇ ਟੀਚਰ ਨੇ ਉਹਨੂੰ ਸਮਝਾਇਆ ਕਿ ਬੇਟਾ, ਆਪਣਾ ਧਿਆਨ ਲੋਕਾਂ ਦੀਆਂ ਗੱਲਾਂ ਤੇ ਨਹੀਂ, ਆਪਣੇ ਕੰਮ ਤੇ ਫੋਕਸ ਰੱਖੋ। ਜਿਵੇਂ ਹੁਣ ਤੇਰਾ ਸਾਰਾ ਧਿਆਨ ਇਹ ਪਾਣੀ ਦੇ ਲੋਟੇ ਤੇ ਰਿਹਾ ਤੇ ਤੈਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਹੀ ਭੁੱਲ ਗਈਆਂ। ਇਸੇ ਤਰੀਕੇ ਹਮੇਸ਼ਾ ਹੀ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰੋ ਤੇ ਆਪਣੇ ਕੰਮ ਤੇ ਧਿਆਨ ਰੱਖੋ, ਤਾਂ ਹੀ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚ ਸਕੋਗੇ। ਇਹ ਗੱਲ ਹਕੀਕਤ ਹੈ ਕਿ ਜੇਕਰ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚਣਾ ਏ ਤਾਂ ਉਸ ਮੰਜ਼ਿਲ ਤੇ ਪਹੁੰਚਣ ਦਾ ਜਿਹੜਾ ਤੁਸੀਂ ਰਸਤਾ ਤੈਅ ਕਰ ਰਹੇ ਹੋ, ਜੇਕਰ ਉਸ ਰਸਤੇ ਦੇ ਵਿੱਚ ਤੁਹਾਨੂੰ ਵੱਢਣ ਵਾਲੇ, ਪੈਣ ਵਾਲੇ ਹਰ ਕੁੱਤੇ ਨੂੰ ਤੁਸੀਂ ਸੋਟੀ ਮਾਰਨ ਦੇ ਵਾਸਤੇ ਰੁਕ ਜਾਓਗੇ, ਉਹਦੇ ਨਾਲ ਲੜਾਈ ਕਰੋਗੇ, ਤਾਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਨਹੀਂ ਸਕੋਗੇ, ਸਗੋਂ ਤੁਸੀਂ ਉਹਨਾਂ ਕੁੱਤਿਆਂ ਦੇ ਸੋਟੀਆਂ ਹੀ ਮਾਰਦੇ ਰਹਿ ਜਾਓਗੇ। ਜੇਕਰ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੁਸੀਂ ਬਿਨਾਂ ਕਿਸੇ ਦੀਆਂ ਗੱਲਾਂ ਵੱਲ ਧਿਆਨ ਕੀਤੇ ਆਪਣੀ ਮੰਜ਼ਿਲ ਵੱਲ ਆਪਦਾ ਧਿਆਨ ਫੋਕਸ ਕਰੋ, ਤਾਂ ਤੁਸੀਂ ਇੱਕ ਦਿਨ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ। ਜੇਕਰ ਤੁਹਾਨੂੰ ਇਹ ਗੱਲ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇਹੀ ਗੱਲਾਂ ਸਾਡੇ ਆਮ ਸਮਾਜ ਦੇ ਵਿੱਚ ਸਾਡੇ ਨਾਲ ਹੁੰਦੀਆਂ ਨੇ, ਇਹੀ ਘਟਨਾਵਾਂ ਵਾਪਰਦੀਆਂ ਨੇ। ਇਹ ਇੱਕ ਪ੍ਰਦੀਪ ਦੀ ਕਹਾਣੀ ਨਹੀਂ, ਸਾਡੇ ਲਗਭਗ ਵੱਡੀ ਗਿਣਤੀ ਘਰਾਂ ਦੀ ਕਹਾਣੀ ਆ ਕਿ ਲੋਕ ਜਦੋਂ ਅਸੀਂ ਕਿਸੇ ਮੁਸੀਬਤ ਵਿੱਚ ਹੁੰਦੇ ਹਾਂ, ਪਰੇਸ਼ਾਨੀ ਦੇ ਵਿੱਚ ਹੁੰਦੇ ਹਾਂ, ਲੋਕ ਸਾਡਾ ਸਾਥ ਦੇਣ ਦੀ ਬਜਾਏ ਸਾਡਾ ਮਜ਼ਾਕ ਉਡਾਉਂਦੇ ਨੇ, ਸਾਨੂੰ ਤਾਅਨੇ ਮਿਹਣੇ ਦਿੰਦੇ ਨੇ। ਜਿਹੜਾ ਕੰਮ ਅਸੀਂ ਕਰਨ ਲੱਗਦੇ ਹਾਂ ਉਹਦੇ ਵਿੱਚ ਹਜ਼ਾਰਾਂ ਤਰ੍ਹਾਂ ਦੇ ਨੁਕਸ ਕੱਢਦੇ ਨੇ ਸਾਡਾ ਸਾਥ ਦੇਣ ਦੀ ਬਜਾਏ। ਤਾਂ ਅਸੀਂ ਕਈ ਵਾਰ ਕੀ ਸਾਡੇ ਭੈਣਾਂ ਭਰਾ ਪਰੇਸ਼ਾਨ ਹੋ ਜਾਂਦੇ ਨੇ, ਆਪਣਾ ਕੰਮ ਹੀ ਵਿੱਚੇ ਛੱਡ ਜਾਂਦੇ ਨੇ, ਲੋਕਾਂ ਦੇ ਤਾਅਨੇ ਮਿਹਣੇ ਸੁਣਦੇ ਉਹ ਇੰਨਾ ਮੈਂਟਲੀ ਤੌਰ 'ਤੇ, ਦਿਮਾਗੀ ਤੌਰ 'ਤੇ ਇੰਨਾ ਹਰਾਸ ਹੁੰਦੇ ਨੇ ਲੋਕਾਂ ਦੇ ਤਾਅਨੇ ਮਿਹਣਿਆਂ ਕਰਕੇ ਕਿ ਆਪਦਾ ਕੰਮ ਹੀ ਵਿੱਚੇ ਛੱਡ ਜਾਂਦੇ ਨੇ। ਇਸ ਕਰਕੇ ਲੋਕਾਂ ਦੇ ਤਾਅਨੇ ਮਿਹਣਿਆਂ 'ਤੇ ਧਿਆਨ ਨਾ ਦਿਓ, ਆਪਣੇ ਕੰਮ 'ਤੇ ਫੋਕਸ ਰੱਖੋ ਤਾਂ ਕਿ ਤੁਸੀਂ ਕਿਸੇ ਮੰਜ਼ਿਲ 'ਤੇ ਪਹੁੰਚ ਸਕੋ। ਇਹ ਮੇਰੀ, ਤੁਹਾਡੀ, ਹਰ ਬੰਦਾ ਜਿਹੜਾ ਸਟਰਗਲ ਕਰ ਰਿਹਾ ਆਪਣੀ ਜ਼ਿੰਦਗੀ ਵਿੱਚ, ਉਹਨਾਂ ਸਭ ਦੀ ਕਹਾਣੀ ਆ ਕਿ ਜਦੋਂ ਵੀ ਉਹ ਕੋਈ ਨਵਾਂ ਕੰਮ ਸ਼ੁਰੂ ਕਰਦੇ ਨੇ, ਕਿਸੇ ਮੰਜ਼ਿਲ 'ਤੇ ਪਹੁੰਚਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਆਪਣੇ ਆਸੇ-ਪਾਸੇ ਕਾਫੀ ਤਰ੍ਹਾਂ ਦੇ ਤਾਅਨੇ ਮਿਹਣੇ ਤੇ ਗੱਲਾਂ ਸੁਣਨੀਆਂ ਪੈਂਦੀਆਂ। ਕੋਈ ਵੀ ਉਹਨਾਂ ਦਾ ਕਰੀਬੀ ਆ ਜਿਹੜਾ, ਉਹ ਉਹਨਾਂ ਨੂੰ ਹੌਸਲਾ ਦੇਣ ਨਹੀਂ ਆਉਂਦਾ, ਬਲਕਿ ਉਹਨਾਂ ਦਾ ਮਜ਼ਾਕ ਉਡਾਉਂਦਾ ਏ, ਜਿਹਦੇ ਕਰਕੇ ਬੰਦਾ ਕਾਫੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦਾ। ਪਰ ਮੈਨੂੰ ਲੱਗਦਾ ਕਿ ਸਾਨੂੰ ਜਿਹੜੇ ਸਾਨੂੰ ਤਾਅਨੇ ਮਿਹਣੇ ਦਿੰਦੇ ਨੇ ਲੋਕ, ਸਾਡਾ ਮਜ਼ਾਕ ਉਡਾਉਂਦੇ ਨੇ, ਉਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਸਾਨੂੰ ਆਪਣੀ ਮੰਜ਼ਿਲ 'ਤੇ ਧਿਆਨ ਫੋਕਸ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਹੀ ਇੰਡੀਆ ਵਿੱਚ ਬਹੁਤ ਜ਼ਿਆਦਾ ਬੇਰੁਜ਼ਗਾਰੀ ਆ, ਲੋਕ ਤਾਂ ਪਹਿਲਾਂ ਹੀ ਤੰਗ ਪਰੇਸ਼ਾਨ ਆ, ਫਿਰ ਜੇਕਰ ਕੋਈ ਚੱਲਣ ਦਾ ਹੌਸਲਾ ਕਰਦਾ ਏ ਤਾਂ ਉਹਨੂੰ ਡੇਗਣ ਵਾਲੇ ਉਹਦੇ ਆਪਣੇ ਹੀ ਹੁੰਦੇ ਨੇ। ਤਾਂ ਬੜੀਆਂ ਜ਼ਿਆਦਾ ਉਹ ਕੋਸ਼ਿਸ਼ਾਂ ਕਰਦੇ ਨੇ ਕਿ ਤੂੰ ਇਹ ਕੰਮ ਨਹੀਂ ਕਰ ਸਕੇਂਗਾ, ਤੂੰ ਆਪਣੀ ਮੰਜ਼ਿਲ 'ਤੇ ਪਹੁੰਚ ਨਹੀਂ ਸਕੇਂਗਾ, ਜਾਂ ਉਹਦੇ ਕੰਮ ਨੂੰ ਛੋਟਾ ਮੰਨ ਕੇ ਉਹਦਾ ਮਜ਼ਾਕ ਉਡਾਇਆ ਜਾਂਦਾ ਏ। ਤਾਂ ਜਦੋਂ ਉਹ ਬੰਦਾ ਕਾਮਯਾਬ ਹੋ ਜਾਂਦਾ ਏ ਕਿਸੇ ਨਾ ਕਿਸੇ ਤਰੀਕੇ, ਜੇਕਰ ਉਹ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਦਾ ਤਾਂ ਆਪਦੀ ਮੰਜ਼ਿਲ 'ਤੇ ਪਹੁੰਚ ਜਾਂਦਾ, ਤਾਂ ਫਿਰ ਉਹੀ ਲੋਕ ਉਹਨਾਂ ਦੀਆਂ ਤਾਰੀਫਾਂ ਕਰਨ ਲੱਗ ਜਾਂਦੇ ਨੇ, ਫਿਰ ਉਹਨਾਂ ਦੇ ਨਾਲ ਫੋਟੋ ਖਿਚਵਾਉਣ ਦੀ ਕੋਸ਼ਿਸ਼ ਕਰਦੇ ਨੇ, ਬਾਅਦ ਵਿੱਚ ਉਹਨੂੰ ਆਪਣਾ ਆਪਣਾ ਕਹਿਣ ਲੱਗ ਜਾਂਦੇ ਨੇ, ਲੋਕਾਂ ਵਿੱਚ ਵੀ ਦੱਸਦੇ ਫਿਰਦੇ ਨੇ ਕਿ ਇਹ ਸਾਡਾ ਏ, ਸਾਡਾ ਏ। ਤੇ ਜਦੋਂ ਉਹ ਹਲੇ ਸਟਰਗਲ ਫੇਜ਼ ਵਿੱਚ ਹੁੰਦਾ ਤਾਂ ਉਦੋਂ ਕਹਿੰਦੇ ਹੁੰਦੇ ਆ ਕਿ ਪਤਾ ਨਹੀਂ ਕੌਣ ਹੈ। ਆਪਣੇ ਨੂੰ ਆਪਣਾ ਕਹਿਣ ਤੋਂ ਵੀ ਉਦੋਂ ਉਹਨਾਂ ਨੂੰ ਸ਼ਰਮ ਆਉਂਦੀ ਆ। ਤੇ ਜਦੋਂ ਉਹੀ ਬੰਦਾ ਕਾਮਯਾਬ ਹੋ ਜਾਂਦਾ, ਕਿਸੇ ਮੁਕਾਮ ਤੇ ਪਹੁੰਚ ਜਾਂਦਾ, ਤੇ ਫਿਰ ਉਹ ਆਪਣਾ ਹੁੰਦਾ ਏ। ਸੋ ਇਹੀ ਗੱਲ ਹੈਗੀ ਸਾਡੇ ਸਮਾਜ ਵਿੱਚ ਕਿ ਲੋਕ ਚੜ੍ਹਦੇ ਸੂਰਜ ਨੂੰ ਹੀ ਸਲਾਮਾਂ ਕਰਦੇ ਨੇ, ਡੁੱਬਦੇ ਨੂੰ ਕੋਈ ਨਹੀਂ ਪੁੱਛਦਾ, ਕੋਈ ਹੌਸਲਾ ਦੇਣ ਨਹੀਂ ਆਉਂਦਾ। ਸੋ ਸਾਨੂੰ ਖੁਦ ਨੂੰ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ, ਜਿਹੜੀਆਂ ਫਾਲਤੂ ਲੱਗਦੀਆਂ ਨੇ ਉਹਨਾਂ ਨੂੰ ਇਗਨੋਰ ਕਰਕੇ ਆਪਣੀ ਮੰਜ਼ਿਲ ਤੇ ਧਿਆਨ ਫੋਕਸ ਕਰੋ, ਆਪਣਾ ਧਿਆਨ ਆਪਣੀ ਮੰਜ਼ਿਲ ਤੇ ਰੱਖੋ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੋ। ਤੇ ਜਿਹੜੇ ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਨੇ, ਜਿਹੜੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ ਹੌਸਲਾ ਦੇਣ ਦੀ ਬਜਾਏ, ਉਹਨਾਂ ਨੂੰ ਵੀ ਬੇਨਤੀ ਆ ਕਿ ਪਤਾ ਨਹੀਂ ਕੋਈ ਵਿਚਾਰਾ ਕਿਹੜੀ ਕਿਹੜੀ ਸਟਰਗਲ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਕਿਹੜੀਆਂ ਕਿਹੜੀਆਂ ਮੁਸੀਬਤਾਂ ਝੱਲ ਰਿਹਾ ਏ, ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਲੈ ਕੇ ਬੰਦਾ ਤੁਰਿਆ ਫਿਰਦਾ। ਤੁਸੀਂ ਵੀ ਉਹਨੂੰ ਲੱਤਾਂ ਖਿੱਚਣ ਦੀ ਬਜਾਏ ਹੌਸਲਾ ਦਿਓ ਤਾਂ ਕਿ ਬੰਦਾ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਕਹਿੰਦੇ ਨੇ ਕਿ ਜੇਕਰ ਇੱਕ ਕੰਮ ਤੇ ਲਗਾਤਾਰ ਫੋਕਸ ਕੀਤਾ ਜਾਏ, ਇੱਕ ਕੰਮ ਤੁਸੀਂ ਲਗਾਤਾਰ ਕਰਦੇ ਜਾਓ, ਆਪਣਾ ਧਿਆਨ ਕੇਂਦਰਿਤ ਕਰੋ ਕਿ ਮੈਂ ਆਪਦੇ ਮਨ ਵਿੱਚ ਹੀ ਧਾਰ ਲਓ ਕਿ ਮੈਂ ਇਸ ਕੰਮ ਦੇ ਵਿੱਚ ਕਾਮਯਾਬ ਹੋ ਸਕਦਾ ਏ ਤੇ ਮੈਂ ਹੋ ਕੇ ਦਿਖਾਊਂਗਾ, ਤਾਂ ਇੱਕ ਨਾ ਇੱਕ ਦਿਨ ਬੰਦਾ ਆਪਣੀ ਮੰਜ਼ਿਲ ਜ਼ਰੂਰ ਪ੍ਰਾਪਤ ਕਰ ਲੈਂਦਾ। ਸੋ ਲੱਤਾਂ ਖਿੱਚਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਕਿ ਤੁਸੀਂ ਕਿਰਪਾ ਕਰਕੇ ਅਜਿਹਾ ਕੰਮ ਨਾ ਕਰਿਆ ਕਰੋ। ਜਿਹੜੇ ਵਿਚਾਰੇ ਲੋਕ ਤੁਰਨ ਦਾ ਹੌਸਲਾ ਕਰਦੇ ਆ, ਉਹਨਾਂ ਨੂੰ ਹੌਸਲਾ ਦਿਓ, ਅੱਗੇ ਉਹਦੀ ਮੰਜ਼ਿਲ ਤੱਕ ਪਹੁੰਚਾਉਣ ਦਾ। ਉਹਨਾਂ ਨੂੰ ਜੇਕਰ ਤੁਸੀਂ ਸਹਾਰਾ ਦੇ ਸਕਦੇ ਹੋ, ਹੌਸਲਾ ਦੇ ਸਕਦੇ ਹੋ, ਤਾਂ ਜ਼ਰੂਰ ਦਿਓ। ਜੇਕਰ ਤੁਹਾਨੂੰ ਇਹ ਗੱਲ ਚੰਗੀ ਲੱਗੇ, ਵੀਡੀਓ ਚੰਗੀ ਲੱਗੇ, ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਬਹੁਤ ਮਿਹਰਬਾਨੀ, ਧੰਨਵਾਦ।